ਕਰਕੇ ਜਾਣਦੇ ਜਿਹੜਾ ਕੈਂਪ ਲਾਇਆ ਗਿਆ ਕਿਹੜੀ ਜਗ੍ਹਾ ਤੇ ਲਾਇਆ ਗਿਆ ਕਿ ਇਹ ਸ਼ੀਰੋ ਵਾਲੇ ਸੰਤਾਂ ਦੇ ਢੇਰੇ ਢੇਲੋ ਰੋਡ ਸਾਨੇਵਾਲ ਹਰ ਸਾਲ ਦੀ ਤਰ੍ਹਾਂ 50 ਸਾਲ ਤੋਂ ਇੱਕ ਕੈਂਪ ਲਗਾ ਰਹੇ ਹਾਂ ਅਸੀਂ ਠੀਕ ਹੈ ਮਰੀਜ਼ਾਂ ਨੂੰ ਮੁਫਤ ਦਵਾਈਆਂ ਮੁਫਤ ਲੰਗਰ ਮੁਫਤ ਲੰਗਰ ਸਭ ਵਿਵਸਥਾ ਸਾਰੇ ਟਰਸਟ ਵੱਲੋਂ ਹੁੰਦੀ ਹੈ ਜਿਹੜੀ ਟੀਮ ਹੁੰਦੀ ਹੈ ਅੱਜ ਜਾਂ ਪਹਿਲੇ ਫਿਡਾਲਪੀਆ ਹਸਪੀਟਲ ਅੰਮਲਾ ਤੋਂ ਕਰਦੇ ਸੀ ਫਿਰ 30 ਸਾਲ 25 ਸਾਲ ਕਰੀਬ ਸ਼ੀਰੋ ਹਰਤਾਲ ਵਾਲੇ ਲਗਾਇਆ ਇਸ ਸਾਲ ਅਸੀਂ ਸੰਗਰਾ ਹਸਪਤਾਲ ਤੋਂ ਵਾਰੇ ਇਸ ਤਰ੍ਹਾਂ ਜਿਹੜੀ ਜਿਹੜੀਆਂ ਦਿੱਤੀਆਂ ਗਿਆ ਆਪਣਾ ਕੀ ਕੇਵਲ ਅਸ਼ੂਗਰ ਦਾ ਬਲੱਡ ਪ੍ਰੈਸ਼ਰ ਬਾਕੀ ਜੋ ਜਿਸ ਲੋੜਵੰਦ ਬੰਦੇ ਨੂੰ ਐਨਕਾਂ ਦੇ ਨੰਬਰ ਵੀ ਦੇ ਜਾਂਦੇ ਨੇ ਐਨਕਾਂ ਵੀ ਦੀ ਜਾਂਦੀ ਹੈ ਫਰੀ ਸਾਰਾ ਦਿੱਤੀਆਂ ਨੇ ਹੱਥਾਂ ਮੈਚੀਂਗ ਜਿਆਦਾ ਸਭ ਮੈਡੀਸਿਨ ਫਰੀ ਟੈਂਪਰ ਦੇ ओपीडी ਵੀ ਮੈਡੀਸਿਨ ਫਰੀ ਆਪਰੇਸ਼ਨ ਵੀ ਵੀ ਮੈਡੀਸਿਨ ਫਰੀ ਵੀ ਬਹੁਤ ਸਾਰੇ ਪਿੰਡ ਇਲਾਕੇ ਦੇ ਦਸਪਾਲ ਬਾਮਰ ਖਾਨ ਕੋ ਮੁੱਲਾਪੁਰ ਅੱਜ ਵਰਜੀਤ ਨੇ ਆ ਆਦਿਲਾ ਦੇ ਰਾਮ ਤੋਂ ਰਾਮਪੁਰ ਰਾਮ ਨਗਰ ਦਸਪਾਲਵੰਗਰ ਔਰ ਟੰਡਾਰੀ ਜਗਿਆਨਾ ਹਤਰ ਬਰ ਬੰਦਾ ਦੇ ਲੋਕ ਹਾਂਜੀ ਜਿਹੜੇ ਜਿਹੜੇ ਆ ਰਹੇ ਨੇ ਦੇਖੋ OVD ਕਰੀਬ 300 ਦੇ ਕਰੀਬ ਹੋ ਗਈ ਹੈ ਜਿਸ ਵਾਸਤੇ 100% ਟਿਕਲ ਲੁੱਟੇ ਹਨ 100% ਹੁਣ ਆ ਗਿਆ ਹੈ OVD ਚੱਲ ਰਹੀ ਹੈ ਇਹ ਪਤਾ ਨਹੀਂ ਕਿੰਨੇ ਨਿਕਲਣਗੇ ਇਹ ਬਾਤ ਕੈਂਪਲੇ ਵਿੱਚ ਦਿੱਤਾ ਗਿਆ ਸੋਟਾ ਕੰਟੀ ਜਾਰੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ ਕਿ ਅੱਜ ਆਉਣ ਵਾਲਾ ਕੱਲ੍ਹ ਜੇ ਲੋੜ ਬੰਦ ਹੈ ਪਰ ਇਸ ਤਰ੍ਹਾਂ ਜੇ ਕਿਸੇ ਨੂੰ ਲੱਗਦਾ ਹੈ ਆਓ ਆਉਣ ਫਿਰ ਅਗਰ ਲੋੜ ਬੰਦ ਤੇ ਬੀਜੋ ਆਪ ਲੈ ਸਕਦਾ ਬਾਅਦ ਭੁੱਲੇ ਲੈਵੇ ਨਹੀਂ ਜੇ ਨਹੀਂ ਹੋਇਆ ਤਾਂ ਅਸੀਂ ਦਾਂਗੇ ਮੈਡੀਸਨ ਦਿਤਾਂਗੇ ਜੋ ਵੀ ਪ੍ਰੋਬਲਮ ਹੋਊਗੀ ਜਿੰਨੇ ਦਾਂਗੇ ਅਸੀਂ ਸੇਵਾ ਲਈ ਕਿੰਨਾ ਸੇਵਾ ਕਰਾਂਗੇ ਇਹ ਕਹਿਣਾ ਚਾਹੁੰਦੇ ਹਾਂ ਕਿਹਾ ਗਿਆ ਜਿਹੜਾ ਬਹੁਤ ਲੋਕਾਂ ਦੇ ਸਭ ਤੋਂ ਆਸ਼ਾ ਮਹਾਪੁਰਸ਼ ਲੋਕਾਂ ਦੇ ਸੇਵਾ ਨਾਲ ਸਹਿਯੋਗ ਨਾਲ ਇਹ ਕੈਪ ਲਗਾ ਨਾ ਹਰ ਵਾਰ ਫਰਾਂਜੀ ਕੈਂਪ ਲਗਾਇਆ ਗਿਆ ਸੂਤਰੀ ਕਿੱਥੇ ਆ ਦੇਖਾ ਆਉਂਦਾ ਰਹੇ ਪੜੀ ਤੇ ਅੱਜ ਬਹੁਤ ਵੱਡਾ ਉਪਰਾਲਾ ਇਹਨਾਂ ਦਾ ਡਾਕਟਰ ਜੋਸ਼ੀ ਦਾ ਹਰ ਸਾਲ ਇਹ ਕੈਂਪ ਲੱਗਦਾ ਖਾਨਾ ਲੋਗੋਂ ਨੂੰ ਬੜਾ ਇੰਤਜ਼ਾਰ ਰਹਿੰਦਾ ਹੈਗਾ ਕਿ ਭਾਈ ਇੱਥੇ ਵੀ ਡਾਕਟਰ ਦਾ ਤੇ ਈਨੋ ਵਾਲੇ ਡੇਰੇ ਕੈਂਪ ਲੱਗੇਗਾ ਅਸੀਂ ਆਪਣਾ ਫ੍ਰੀ ਇਲਾਜ ਕਰਾਵਾਂਗੇ ਹਰ ਤਰੀਕੇ ਦੇ ਮਰੀਜ਼ ਇੱਥੇ ਆਉਂਦੇ ਨੇ ਕਿ ਜਿਨ੍ਹਾਂ ਨੂੰ ਆਪੇ ਚਸ਼ਮੇ ਦੀ ਲੋੜ ਹੈਗੀ ਨੰਬਰ ਚੈੱਕ ਕਰਾਣੇ ਨੇ ਕੱਲੇ ਦਵਾਈਆਂ ਲੈਣੀਆਂ ਨੇ ਸਾਰੇ ਚੀਜ਼ਾਂ ਤੇ ਫਰੀ ਮਿਲ ਗਿਆ ਜੀ ਜਿਨ੍ਹਾਂ ਤੇ ਆਪਰੇਸ਼ਨ ਹੁੰਦੇ ਨੇ ਉਹਨਾਂ ਨੂੰ ਇੱਥੇ ਰੱਖਣ ਦਾ ਇੰਤਜ਼ਾਮ ਵੀ ਹੈਗਾ ਸਾਰਾ ਉਹਨਾਂ ਦਾ ਲੰਗਰ ਪਾਣੀ ਦਾ ਸ਼ਾਮਿਲ ਖੁਰ ਵੀ ਦਿੱਤਾ ਜਾਂਦਾ ਉਹਨਾਂ ਨੂੰ ਮਰੀਜ਼ਾਂ ਨੂੰ ਤੇ ਸਾਰੀਆਂ ਦਵਾਈਆਂ ਜੋ ਵੀ ਹੈਗਾ ਉੱਥੇ ਹਸਪਤਾਲੀ ਤੱਕ ਉਹ ਆਪਣੇ ਡਾਕਟਰ ਵੀ ਤੱਕ ਫ੍ਰੀ ਦੇ ਭੇਜਿਆ ਜਾਂਦਾ ਮੈਂ ਬਹੁਤ ਖਲਾੰਗਾ ਜੋ ਉਪਰਾਲਾ ਹੈਗਾ ਨਾ ਕਿ ਲੋਕਾਂ ਨੂੰ ਜਿਹਦਾ ਬਹੁਤ ਅੱਜ ਕੱਲ ਦੇ ਟਾਈਮ ਵਿੱਚ ਇਹ ਲੋਕਾਂ ਨੂੰ ਇਹ ਉਪਰਾਲੇ ਚਾਹੀਦੇ ਨੇ ਕਰਦੇ ਚਾਹੀਦੇ ਨੇ ਕਿ ਜਿਹੜਾ ਲੋਕਾਂ ਨੂੰ ਵੀ ਗਰੀਬ ਵਰਗਾ ਜੋ ਵੀ ਹੈਗਾ ਜਰੂਰਤਵੰਦ ਹੈਗਾ ਉਸ ਨੂੰ ਫਾਇਦਾ ਹੋਵੇ ਇਹ ਹਰ ਸਾਲ ਦੀ ਤਰ੍ਹਾਂ ਜੀ ਇੱਕ ਅੱਜ ਇਹ ਕੈਂਪਾ ਜਿਹੜਾ ਅੱਖਾਂ ਦਾ ਸਿਦਵਾਲੇ ਸੰਤਨ ਵੱਲੋਂ ਇਹ ਡੇਰੇ ਵਿੱਚ ਹਰ ਸਾਲ ਲਾਇਆ ਜਾਂਦਾ ਜਿੱਥੇ ਮਰੀਜ਼ਾਂ ਦੀ ਚੈੱਕਅਪ ਕੀਤੇ ਜਾਂਦੀ ਹੈ ਜਿਨ੍ਹਾਂ ਨੂੰ ਲੋੜ ਹੁੰਦੀ ਆ ਆਪਰੇਸ਼ਨ ਦੀ ਉਹਨਾਂ ਦੇ ਆਪਰੇਸ਼ਨ ਫ੍ਰੀ ਕੀਤੇ ਜਾਂਦੇ ਨੇ ਲੰਗਰ ਦਾ ਆਣੀ ਆਣੀ ਸੰਗਤਾਂ ਨੂੰ ਪੂਰਾ ਪ੍ਰਬੰਧ ਹੁੰਦਾ ਦੇਖਣ ਨੂੰ ਰਹਿਣ ਦਾ ਉਹ ਵੀ ਪੂਰਾ ਪ੍ਰਬੰਧ ਹੁੰਦਾ ਹਰ ਸਾਲ ਦੀ ਤਰ੍ਹਾਂ ਬਹੁਤ ਲੋਕਾਂ ਲਈ ਸੇਵਾਏ ਕਰਦੇ ਨੇ ਪਰ ਮਾਤਰਾ ਤੋਂ ਇੱਕ ਤਰ੍ਹਾਂ ਨੇ ਚਦਨ ਚਲਾਉਂਦੇ ਇੱਕ ਤਾਂ ਕੁਝ ਲੋਕਾਂ ਦੇ ਸ਼ਰਕੀ ਹੋ ਗਏ ਜਿਹਨਾਂ ਦੇ ਉਂਟ ਜਾਤੇ ਨੇ ਜਿਹਨਾਂ ਨੂੰ ਪਾਤਾ ਚਾਤੇ ਲਾਇਆ ਗਿਆ ਉਹ ਫਿਰ ਇਨਸੋਤਾਂ ਵਿੱਚ ਇੱਥੇ ਜਿਨ੍ਹਾਂ ਨੂੰ ਐਨਕ ਲੱਗਦੇ ਐਨਕ ਵੀ ਫਰੀ ਦਿੱਤੀ ਜਾਂਦੀ ਆ ਦੋਹੀਆਂ ਫਰੀ ਦਿੱਤੀਆਂ ਜਾਂਦੀਆਂ ਨੇ ਜਿਨ੍ਹਾਂ ਨੂੰ ਲੈਂਜ ਦੀ ਲੋੜ ਆ ਲੈਂਜ ਫਰੀ ਪਾਏ ਜਾਂਦੇ